ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਆ ਜਿਹੜੇ ਅਸੀਂ Semen ਯੂਜ਼ ਕਰ ਚੁੱਕੇ ਹਾਂ ਹੁਣ ਤੋਂ ਪਹਿਲਾਂ, ਆ ਨੌ Semen ਨੇ ਵਰਲਡ ਵਾਈਡ ਦੇ, ਜਿਹਦੇ ਵਿੱਚ ਬੈਂਜੋ ਪੀਏ, ਡਵਾਂਟੇ ਆ, ਰਚੈਸਟਰ ਹੈ, ਚਿਲਟਨ। ਪਰ ਇੱਕ ਤੋਂ ਮੇਰੀਆਂ ਤਿੰਨ ਗਾਵਾਂ ਗੱਭਣ ਹੋਈਆਂ ਨੇ। ਜੇ ਮੈਂ ਇਹ ਚੀਜ਼ ਸੋਚ ਲਾਂ ਵੀ Semen ਮਹਿੰਗਾ ਤੇ ਪਤਾ ਨਹੀਂ ਰਹਿਣਗੀਆਂ ਜਾਂ ਨਹੀਂ ਰਹਿਣਗੀਆਂ, ਮੈਂ ਤਿੰਨ ਤਿੰਨ Semen ਵੀ ਲਾਏ ਆ ਗਾਵਾਂ ਤੇ, ਤੇ ਫਿਰ ਆਪਾਂ ਕਾਮਯਾਬ ਨਹੀਂ ਹੋ ਸਕਦੇ। ਕੋਸ਼ਿਸ਼ ਕਰਿਆ ਕਰੋ, ਜੇ ਇੱਕ ਵੀ ਵੱਛੀ ਆਪਣੇ ਕੋਲ ਆ ਗਈ ਤੇ ਹੋ ਸਕਦਾ ਵੀ ਉਹ ਵੱਛੀ ਆਪਣਾ ਨਾਮ ਚਮਕਾ ਦੇ ਜਾਂ ਉਹ ਇੱਕ ਵੱਛੀ ਆਪਣਾ ਇੰਨਾ ਕੁ ਇੰਟਰਸਟ ਬਣਾ ਦੇ। ਕਿਉਂਕਿ ਜਦੋਂ ਅਸੀਂ ਸ਼ੁਰੂ ਕੀਤਾ ਸੀ, ਅਸੀਂ ਵੀ ਸਿਰਫ ਇੱਕ ਗਾਂ ਤੋਂ ਸ਼ੁਰੂ ਕੀਤਾ ਸੀ। ਇੱਕ ਗਾਂ ਤੋਂ ਸ਼ੁਰੂ ਕਰਕੇ ਹੌਲੀ ਹੌਲੀ ਮਤਲਬ ਆਪਣੀ ਬਰੀਡ ਬਣਾਉਂਦੇ ਗਏ ਆ। ਤੇ ਇਸ ਕਰਕੇ ਆ ਵੀ ਤੁਸੀਂ ਜੇ ਵਧੀਆ Semen ਯੂਜ਼ ਕਰੋਗੇ, ਉਹ ਜਦੋਂ ਦੁੱਧ ਵਧੀਆ ਦੇਣਗੀਆਂ, ਆਪਣੇ ਆਪ ਤੁਹਾਡਾ ਹੌਸਲਾ ਬਣੇਗਾ। ਤੇ ਜਿਹੜੀਆਂ ਮੇਰੀਆਂ ਵੀਡੀਓ ਨੇ, ਇਹ ਜ਼ਰੂਰੀ ਨਹੀਂ ਕਿ ਉਹ ਵੱਡੇ ਡੇਅਰੀ ਫਾਰਮ ਸਭ ਕੁਝ ਜਾਣਦੇ ਆ, ਉਹਨਾਂ ਨੂੰ ਹਰ ਇੱਕ ਚੀਜ਼ ਪਤਾ ਥੋੜਾ ਲੱਗ ਗਿਆ, ਉਹ ਹਰ ਇੱਕ ਚੀਜ਼ ਜਾਣਦੇ ਆ। ਤੇ ਜਿਹੜੀ ਆਪਣੀ ਵੀਡੀਓ ਛੋਟੇ ਡੇਅਰੀ ਫਾਰਮਰਾਂ ਵਾਸਤੇ ਆ, ਤੇ ਕਿਉਂਕਿ ਜਿਨ੍ਹਾਂ ਕੋਲ ਇੱਕ ਇੱਕ ਦੋ ਦੋ ਡੰਗਰ ਨੇ, ਉਹ ਸੋਚਦੇ ਨੇ ਪਤਾ ਨਹੀਂ ਅਸੀਂ ਕਾਮਯਾਬ ਹੋਵਾਂਗੇ ਜਾਂ ਕਿਹੜੇ ਤਰੀਕੇ ਨਾਲ ਬਰੀਡਿੰਗ ਕਰੀਏ। ਤਾਂ ਆਪਾਂ ਇੱਕ ਗਾਂ ਤੋਂ ਬਰੀਡਿੰਗ ਕਰ ਸਕਦੇ ਹਾਂ, ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਅੱਠ ਹੁੰਦਿਆਂ ਫਿਰ ਦੇਰ ਨਹੀਂ ਲੱਗਦੀ ਨਾ ਪੁੱਤ। ਇਸ ਕਰਕੇ Semen ਜ਼ਰੂਰੀ ਨਹੀਂ ਤੁਸੀਂ ਵਰਲਡ ਵਾਈਡ ਦਾ ਲਾਉਣਾ, ਤੁਸੀਂ ਸੈਗ ਦਾ ਲਾ ਸਕਦੇ ਹੋ, ਸਿਰਫ ਇੱਕ ਸੌ ਸੱਤਰ ਰੁਪਏ ਦਾ Semen ਹੈ। ਤੇ ਤੁਸੀਂ ਏ ਬੀ ਐਸ ਦਾ ਲਾ ਸਕਦੇ ਹੋ ਪੰਜ ਸੌ ਵੀਹ ਦਾ, ਜਾਂ ਉਸ ਤੋਂ ਬਾਅਦ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਦੇ ਵੀ ਇਹਦੇ Semen ਹੈਗੇ ਆ, ਸੈਗ ਦੇ ਵੀ ਤੇ ਏ ਬੀ ਐਸ ਦੇ ਵੀ, ਉਹ ਵੀ ਬਹੁਤ ਵਧੀਆ ਦੁੱਧ ਕੱਢਦੀਆਂ ਵਹਿੜਾਂ। ਬਸ ਇੰਨਾ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਕਿਹੜਾ ਬੁੱਲ ਵਧੀਆ। ਜ਼ਰੂਰੀ ਨਹੀਂ ਵੀ ਆਪਾਂ ਪਹਿਲੀ ਵਾਰੀ ਦੇ ਵਿੱਚ ਹੀ ਆਪਣੇ ਕੋਲ ਗਾਵਾਂ ਦੋ ਹੋਈਆਂ ਤਾਂ ਆਪਾਂ ਸਿੱਧਾ ਵਰਲਡ ਵਾਈਡ ਤੇ ਜਾਵਾਂਗੇ। ਤੇ ਇਸ ਕਰਕੇ ਦੂਜਾ ਗੱਲ ਰਹੀ ਆ ਕੰਟੇਨਰ ਦੀ। ਕੰਟੇਨਰ ਰੱਖਣਾ ਬੜਾ ਜ਼ਰੂਰੀ ਹੈ, ਕਿਉਂਕਿ ਜੇ ਆਪਣੇ ਕੋਲ ਕੰਟੇਨਰ ਹੈ ਨਹੀਂ ਤੇ ਆਪਾਂ ਉਸ ਤਰ੍ਹਾਂ ਦਾ ਮਤਲਬ ਆਪਣਾ ਮਨਪਸੰਦੀਦਾ Semen ਨਹੀਂ ਆਪਾਂ ਯੂਜ਼ ਕਰ ਸਕਦੇ। ਉਹਦਾ ਕਾਰਨ ਇਹ ਆ ਵੀ ਕਈ ਵਾਰੀ ਹੁਣ ਡਾਕਟਰ ਹੈ, ਹੁਣ ਆਹ ਪੰਦਰਾਂ ਪੰਦਰਾਂ ਸੌ ਦਾ Semen ਬੈਂਜੋ ਪੀ ਦਾ, ਡਾਕਟਰ ਨਹੀਂ ਇਹ ਕਈ ਵਾਰੀ ਰੱਖਦੇ ਨੇ, ਕਿਉਂ ਹਰ ਕੋਈ ਅਫੋਰਡ ਨਹੀਂ ਕਰ ਪਾਉਂਦਾ ਗਾ। ਜਿਹਨੇ ਪੰਦਰਾਂ ਸੌ ਦਾ Semen ਲਾਉਣਾ ਤਾਂ ਉਹਨੇ ਘੱਟੋ ਘੱਟ ਦੋ ਹਜ਼ਾਰ ਰੁਪਈਆ ਉਹ ਲੈ ਕੇ ਜਾਏਗਾ ਤੁਹਾਡੇ ਤੋਂ। ਤਾਂ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਪੰਜ ਸੱਤ ਜਣੇ ਰਲ ਕੇ ਇੱਕ ਪਿੰਡ ਦੇ ਵਿੱਚ ਤੇ ਤੁਸੀਂ ਇਹੋ ਜਿਹਾ ਕੰਟੇਨਰ ਲੈ ਲਓ। ਗਿਆਰਾਂ ਲੀਟਰ ਦਾ ਕੰਟੇਨਰ ਹੈ, ਆਪਾਂ ਨੂੰ ਸਾਢੇ ਅਠਾਰਾਂ ਹਜ਼ਾਰ ਦਾ ਗੈਸ ਪਾ ਕੇ ਪਿਆ ਸੀ, ਤੇ ਇਹ ਹੈ ਵੀ ਵਧੀਆ ਕੰਪਨੀ ਦਾ। ਤੇ ਇਸ ਕਰਕੇ ਇੱਦਾਂ ਦਾ ਤੁਸੀਂ ਕੰਟੇਨਰ ਲੈ ਲਓ। ਉਹਦੇ ਵਿੱਚ ਤੁਸੀਂ ਜ਼ਰੂਰੀ ਨਹੀਂ ਤੁਸੀਂ ਵਰਲਡ ਵਾਈਡ ਰੱਖਣਾ, ਤੁਸੀਂ ਕਿਸੇ ਕਿਸੇ ਵੀ ਕੰਪਨੀ ਦਾ ਵਧੀਆ Semen ਸੈਗ ਦਾ ਰੱਖ ਸਕਦੇ ਹੋ। ਚਾਲੀ ਇੱਕ ਸੌ ਵੀਹ ਬਹੁਤ ਵਧੀਆ, ਚਾਲੀ ਇੱਕ ਸੌ ਸੋਲਾਂ, ਪੰਜਾਹ ਜ਼ੀਰੋ ਤਰਵੰਜਾ ਤੇ ਜਾਂ ਚਾਲੀ ਇੱਕ ਸੌ ਅਠਾਈ ਤੇ ਜਾਂ ਜਿਵੇਂ ਚਾਲੀ ਚਾਰ ਸੌ ਬੱਤੀ ਹੁਣ ਆਪਣਾ ਚੱਲਦਾ ਪਿਆ, ਬਹੁਤ ਲੇਟੈਸਟ Semen ਹੈ, ਬਹੁਤ ਟੌਪ ਤੇ ਆ। ਤੇ ਇੱਦਾਂ ਦੇ Semen ਤੁਸੀਂ ਰੱਖ ਸਕਦੇ ਹੋ।
ਜਿਹੜੇ ਅਪ- ਅਹ ਤੁਸੀਂ ਅਫੋਰਡ ਵੀ ਕਰ ਸਕਦੇ ਹੋ ਤੇ ਤੁਹਾਡੇ ਕੋਲ ਨਸਲ ਵੀ ਸੁਧਰ ਸੁਧਰ ਜਾਏਗੀ। ਜਰਸੀ ਦੇ ਵਿੱਚ ਵੀ ਬਹੁਤ ਵਧੀਆ ਸੈਗਰੇ ਸੀਮਨ ਨੇ, ਏਬੀਐਸ ਦੇ ਬਹੁਤ ਵਧੀਆ ਆਏ ਆ। ਕੋਸ਼ਿਸ਼ ਕਰਿਆ ਕਰੋ, ਪੰਜ ਸੱਤ ਜਣੇ ਰਲ ਕੇ ਇਦਾਂ ਦਾ ਕੰਟੇਨਰ ਲੈ ਲਓ, ਦੋ ਦੋ ਹਜ਼ਾਰ ਰੁਪਈਆ ਆਏਗਾ। ਤੇ ਉਸ ਤੋਂ ਬਾਅਦ ਅਸੀਂ ਤਿੰਨ ਹਫ਼ਤਿਆਂ ਬਾਅਦ ਇਹ 'ਚ ਗੈਸ ਪਾਉਂਦੇ ਆ, ਪੰਜ ਸੌ ਦੀ ਗੈਸ ਪਾਉਂਦੀ, ਪੰਜ ਸੌ ਚਾਰ ਸੌ ਕਿੰਨਾ ਹੈ, ਤੇ ਇੱਕ ਵਾਰੀ ਇਹਨੂੰ ਫਿਲ ਕਰਵਾਉਂਦੇ ਆ। ਤੇ ਇਹਨਾਂ ਆਪਾਂ ਨੂੰ ਸੌਖ ਬਹੁਤ ਹੋ ਗਈ, ਬਸ ਆਪਣਾ ਕੰਟੇਨਰ ਚੱਕੋ, ਕਿਸੇ ਵੀ ਏ ਵਰਕਰ ਨੂੰ ਕਹਿ ਕੇ ਤੇ ਆਪਾਂ ਏ ਕਰਵਾ ਸਕਦੇ ਹਾਂ। ਇਹ 'ਚ ਸਭ ਤੋਂ ਵਧੀਆ ਚੀਜ਼ ਕੀ ਹੈ ਵੀ ਇੱਕ ਤਾਂ ਅਹ, ਜਿਹੜੀ ਸੀਮਨ ਦੀ ਕੁਆਲਿਟੀ ਬਹੁਤ ਵਧੀਆ ਰਹਿੰਦੀ, ਕਿਉਂਕਿ ਆਪਾਂ ਜ਼ਿਆਦਾ ਨਹੀਂ, ਆਪਾਂ ਆਪਾਂ ਕਿਹੜਾ ਡੇਲੀ ਯੂਜ਼ ਕਰਨਾ, ਆਪਾਂ ਕਦੇ ਕਿਤੇ ਯੂਜ਼ ਕਰਨਾ। ਤੇ ਜਿੰਨਾ ਆਪਾਂ ਇਹਨੂੰ ਖੋਲਾਂਗੇ ਉਨੀ ਕੰਸੈਪਸ਼ਨ ਡਾਊਨ ਹੁੰਦੀ ਆ ਸੀਮਨ ਜਿੰਨਾ ਬਾਹਰ ਕੱਢਾਂਗੇ। ਤਾਂ ਆਪਾਂ ਅਲੱਗ-ਅਲੱਗ ਉਹਦੇ ਵਿੱਚ ਰੱਖੇ ਆ ਸੀਮਨ ਗੋਬਲਟ ਦੇ ਵਿੱਚ, ਤੇ ਮਤਲਬ ਜਿਹੜਾ ਆਪਾਂ ਯੂਜ਼ ਕਰਨਾ ਤਾਂ ਸਿਰਫ ਉਹੀ ਗੋਬਲਟ ਬਾਹਰ ਕੱਢਦੇ ਆ। ਤੇ ਜਦੋਂ ਦਾ ਇਹ ਕੰਟੇਨਰ ਆਪਾਂ ਲਿਆ, ਆਪਾਂ ਨੂੰ ਬਹੁਤ ਫਾਇਦਾ। ਬਸ ਕਿਸੇ ਕਿਸੇ ਵੀ ਡਾਕਟਰ ਨੂੰ ਕਹਿ ਕੇ ਆਪਾਂ ਇਹ ਕਰਵਾ ਸਕਦੇ ਹਾਂ, ਆਪਣੀ ਮਨਪਸੰਦ ਬਰੀਡ ਆਪਾਂ ਪੈਦਾ ਕਰ ਸਕਦੇ ਹਾਂ। ਹੁਣ ਵੀ ਮੇਰੀਆਂ ਚਾਰ ਗਾਵਾਂ ਡਿਲੀਵਰੀ ਦੇਣਗੀਆਂ, ਦੋ ਗਾਵਾਂ ਨੈਕਸਟ ਜਨਵਰੀ ਦੇ ਵਿੱਚ ਦੇਣਗੀਆਂ, ਦੋ ਗਾਵਾਂ ਦੇਣਗੀਆਂ ਅਪ੍ਰੈਲ ਦੇ ਵਿੱਚ। ਤੇ ਉਹ ਸਾਰੇ ਸੀਮਨ ਆਪਾਂ ਇੱਥੋਂ ਯੂਜ਼ ਕੀਤੇ ਆ ਆਪਣੇ ਕੰਟੇਨਰ ਦੇ ਵਿੱਚੋਂ। ਜੇ ਚਾਰਾਂ ਗਾਵਾਂ ਨੇ ਦੋ ਤਿੰਨ ਵੀ ਵੱਛੀਆਂ ਦੇਤੀਆਂ ਤਾਂ ਮੈਂ ਸਮਝਦਾ ਵੀ ਮੇਰੇ ਇੱਕ ਵੱਛੀ ਨੇ ਵੀ ਆਪਣੇ ਕੰਟੇਨਰ ਦਾ ਮੁੱਲ ਮੋੜ ਦੇਣਾ। ਇਸ ਕਰਕੇ ਬਸ ਕੋਸ਼ਿਸ਼ ਇਹ ਕਰਿਆ ਕਰੋ, ਵਧੀਆ ਬਰੀਡ ਤੇ ਵਧੀਆ ਸੀਮਨ ਭਰਵਾਇਆ ਕਰੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ।